ਮੈਂ ਇਕਬਾਲ ਸਿੰਘ ਖਾਲਸਾ, ਖਾਲਸਾ ਸਾਈਲੇਜ ਤੋਂ। ਮੇਰਾ ਇਹ ਪ੍ਰੋਜੈਕਟ ਖਾਲਸਾ ਸਾਈਲੇਜ ਜਿਹੜਾ ਪਿੰਡ ਭਿੱਟੇਵੱਡ, ਤਹਿਸੀਲ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ, ਔਰ ਮੈਂ ਇਹ ਕਰੋਨਾ ਟਾਈਮ ਤੋਂ, ਅੱਜ ਤੋਂ ਚਾਰ ਸਾਲ ਤੋਂ ਮਤਲਬ ਇਹ ਜਿਹੜਾ ਸਾਈਲੇਜ ਤਿਆਰ ਕਰਕੇ ਜਿਹੜਾ ਅਸੀਂ ਅਹ, ਜਿੱਥੇ ਛੋਟੇ ਕਿਸਾਨਾਂ ਨੂੰ ਉਪਲਬਧ ਕਰਵਾ ਰਹੇ, ਉੱਥੇ ਨਾਲ ਹੀ ਨਾਲ ਲੱਗਦੀਆਂ ਸਟੇਟਾਂ ਵਿੱਚ ਵੀ ਅਸੀਂ ਜਿਹੜਾ ਆ ਇਹ ਉਹਨਾਂ ਨੂੰ ਸਾਈਲੇਜ ਭੇਜ ਰਹੇ ਹਾਂ। ਔਰ ਇਹ ਸਾਈਲੇਜ ਇੱਕ ਅਜਿਹੀ ਫ- ਪਸ਼ੂਆਂ ਦੇ ਵਾਸਤੇ ਫੀਡ ਹੈ ਜਾਂ ਖੁਰਾਕ ਆਪਾਂ ਕਹਿ ਸਕਦੇ ਹਾਂ, ਜਿਹਦੇ ਨਾਲ ਜਿੱਥੇ ਪਸ਼ੂਆਂ ਦਾ ਦੁੱਧ ਵੱਧਦਾ ਹੈ, ਉੱਥੇ ਨਾਲ ਹੀ ਉਹਨਾਂ ਦੇ ਬੱਚੇ ਦੇਣ ਦੀ ਜਿਹੜੀ ਸ਼ਕਤੀ ਹੈ ਉਹ ਵੀ ਵੱਧਦੀ ਹੈ। ਜਿਹੜਾ ਪਸ਼ੂ ਨੂੰ ਲਗਾਤਾਰ ਆਪਾਂ ਸਾਈਲੇਜ ਦਿੰਦੇ ਆ, ਉਸ ਦੀ ਬੱਚੇ ਪੈਦਾ ਕਰਨ ਦੀ ਜਿਹੜੀ ਸ਼ਕਤੀ ਆ ਉਹ ਮਤਲਬ ਆਮ ਪਸ਼ੂ ਜਿਹੜਾ ਹੈ ਜੇ ਤਿੰਨ ਤੋਂ ਚਾਰ ਵਾਰੀ ਬੱਚੇ ਦਿੰਦਾ ਹੈ, ਇਹ ਸਾਈਲੇਜ ਵਾਲਾ ਜਿਹੜਾ ਜਿਸ ਨੂੰ ਆਪਾਂ ਸਾਈਲੇਜ ਦੇ ਰਹੇ ਹਾਂ, ਉਹ ਪੰਜ ਤੋਂ ਛੇ ਸੂਏ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ ਛੇ ਸੂਏ ਤ- ਤੱਕ ਦੇਣ ਦੀ ਉਹਦੀ।